ਕੱਲ ਇਹਨਾਂ ਦੀ ਟਰਾਲੀ ਆਈ ਜਿਹੜੀ ਪਹੁੰਚ ਸੀ 3000 ਦੀ ਤੇ ਇੱਟ ਗਿਣੀ 2500।
ਇੰਨਾ ਫਰਕ ਰਹਿ ਗਿਆ।
ਆਹ ਮਿਸਤਰੀ ਨੇ ਗਿਣੀ ਆ ਇੱਥੇ ਬੈਠ ਹੋ ਖੜਾ।
3000 ਦੀ ਇੱਟ 2500।
ਇੱਟ 2500, ਪਰਚੀ 3000 ਦੀ।
ਹਾਂ।
ਉਹ ਖੜਾ, ਲਿਆ ਪਰਚੀ ਦਿਖਾਈ ਕਿਰਾ, ਕਿੱਥੇ ਆ ਉਹ?
ਪਰਚੀ ਤਾਂ ਫਿਰ 3000 ਦੀ ਹੋਊ।
ਪਰਚੀ 3000 ਦੀ ਹੈ। ਇੰਨਾ ਕਾ ਬੜਾ ਯਾਰ ਕੌਣ ਕਰਦਾ ਹੈ? ਇਹਦੀ ਜਾਂਚ ਹੋਣੀ ਚਾਹੀਦੀ ਹੈ। ਲਓ ਜੀ ਪਰਚੀਆਂ।
ਆ ਦੇਖ, 3000 ਇੱਟ ਲਿਖੀ ਪਈ ਆ।
ਹਾਂਜੀ।
2460 ਇੱਟਾਂ ਸੀ, ਮੈਂ ਇੱਥੇ ਗਿਣ ਕੇ ਦਿੱਤੀ।
2460।
ਆਹ ਖੜਾ ਮਿਸਤਰੀ ਜੀ।
ਆ ਮਿਸਤਰੀ ਖੁਦ ਖੜਾ ਜੀ ਦੇਖੋ।
ਚੰਗਾ ਬੰਦਾ ਹਲੇ ਫੇਰ ਅਸੀਂ ਕਹਿੰਦੇ ਵੀ ਇਹ ਵਿਚਾਰਾ ਇਮਾਨਦਾਰ ਬੰਦਾ ਸਾਨੂੰ।
ਆ ਦੇਖੋ, ਪਰਚੀ ਤੇ ਕੱਟ ਕੇ ਕੀਤੀ ਆ 3000।
ਇਹ ਤਾਂ 2460 ਸੀ।
ਇੱਧਰ ਕਰੋ ਬਲਵੀਰ, ਦੇਖੀਏ।
2500 ਸੀ।
2500।
ਆ ਦਿਖਾਇਓ ਮਾੜਾ ਜਿਹਾ।
ਆ ਕੱਟ ਕੇ ਕਰੀ ਹੋਈ ਆ।
ਆ ਕੱਟ ਕੇ ਕਰੀ ਆ ਡਬਲ।
ਕਟਿੰਗ ਕਰੀ ਹੋਈ।
ਮੈਂ ਕਿਹਾ ਤੁਹਾਡੀ ਕਾਰਬਨ ਵਾਲੀ ਜਿਹੜੀ ਥੱਲੇ ਸੀ।
ਆਹ ਦੇਖੋ ਕਿਹਦੀ ਕਾਰਸਤਾਨੀ, ਇਹਦੀ ਜਾਂਚ ਹੋਣੀ ਚਾਹੀਦੀ ਵੀ ਕੱਟ ਕੇ ਪਰਚੀ ਦਾ 3000 ਕਿਹਨੇ ਕਰੀ ਆ ਇੱਥੋਂ? ਤੇ ਇਹਦਾ ਭੱਠੇਦਾਰ ਭੱਠੇ ਵਾਲੇ ਜ਼ਿੰਮੇਵਾਰ ਆ ਕਿ ਜੇਈ ਜ਼ਿੰਮੇਵਾਰ, ਕੌਣ ਜ਼ਿੰਮੇਵਾਰ ਆ ਇਹਦਾ? ਸਾਨੂੰ
ਨਹੀਂ, ਜਿਹੜੇ ਟਰਾਲੀ ਲੈ ਕੇ ਆਏ, ਉਹ ਜ਼ਿੰਮੇਵਾਰ ਆ ਕਿ ਮੁੰਸ਼ੀ ਜ਼ਿੰਮੇਵਾਰ ਜੀ?
ਹਾਂ, ਕੋਈ ਵੀ ਜ਼ਿੰਮੇਵਾਰ ਇਹਦੀ ਜਾਂਚ ਹੋਵੇ।
ਪਹੁੰਚ ਕਿਹਨੇ ਕਰੀ ਹੈ ਇਹਦੀ?
ਹਾਂ, ਪਹੁੰਚ ਵਾਲੀ ਦਾ ਰਸਤਾ।
ਪਹੁੰਚ ਤਾਂ ਮੈਂ ਕੀਤੀ ਆ।
ਇਹਨੇ ਦੱਸਤਾ ਵੀ
ਦੱਸੀ ਜਾਂਦੇ।
ਮੈਂ ਕੱਟ ਦੱਸੀ ਜਾਂਦਾ।
ਇਹਨੇ ਦਾ ਮਿਸਤਰੀ ਦਾ।
2460 ਇੱਟਾਂ ਗਿਣੀਆਂ, ਮੈਂ ਕਿਹਾ ਚੱਲ ਪਹਿਲੇ ਪਾਸੇ ਡਿੱਗੀਆਂ ਸੀਗੀਆਂ ਥੋੜੀਆਂ, 2500 ਇੱਟ ਲਾ ਲਓ।
ਅਸੀਂ ਇਹ ਮੰਗ ਕਰਦੇ ਆਂ ਵੀ ਇੱਥੇ ਪੂਰੇ ਮਿਆਰ ਦਾ ਮਸਾਲਾ ਲੱਗੇ।
ਠੀਕ ਹੈ।
ਇੱਕ ਨੰਬਰ ਦੀ ਇੱਟ ਲੱਗੇ। ਜਦੋਂ ਤੁਸੀਂ ਜਦੋਂ ਭਗਵੰਤ ਮਾਨ ਨੂੰ ਆਇਆ ਪੁੱਛਦਾ ਵੀ ਜੇ ਤਾਂ ਤੁਸੀਂ ਠੇਕਾ ਹੀ ਆਪਣੀ ਲੀਟ ਦਾ ਦਿੱਤਾ ਫਿਰ ਤਾਂ ਵੱਖਰੀ ਗੱਲ ਹੈ।
ਠੀਕ ਹੈ।
ਜਾਂ ਘਟੀਆ ਮਟੀਰੀਅਲ ਦਿੱਤਾ, ਵੱਖਰੀ ਗੱਲ, ਅਸੀਂ ਪਾਸੇ ਹੋ ਜਾਂਦੇ ਹਾਂ, ਸਾਨੂੰ ਕੋਈ ਮਤਲਬ ਬਹੁਤੀ ਉਹ ਨਹੀਂ। ਤੇ ਜੇ ਤੁਸੀਂ ਅੱਬਲ ਦੇ ਪੈਸੇ ਦਿੰਦੇ ਹੋ ਤੇ ਫਿਰ ਸਾਡੇ ਪੱਲੇ ਆਹ ਕਿਉਂ ਖੋਰ ਪਾਈ ਜਾਂਦੇ ਹੋ? ਇਹ ਮੰਗਦੇ ਆ ਅਸੀਂ ਮੰਗ।
ਠੀਕ ਹੈ ਫਿਰ।